ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਬੀਟਲ ਬੱਕਰੀ ਲੈ ਕੇ ਆਏ ਹਾਂ, ਜਿਹੜੀ ਕਿ 6 ਦੰਦ ਹੈ ਤੇ ਪਹਿਲੇ ਸੂਏ ਸੂਈ ਵੀ ਹੈ ਬਾਈ। 2 ਮਹੀਨੇ ਹੋ ਗਏ ਸੂਈ ਨੂੰ ਤੇ ਬੱਚੇ ਕਰਤੇ ਆਪਾਂ ਸੇਲ। ਤੇ ਦੁੱਧ ਦੱਧ ਨੂੰ ਬਹੁਤ ਚੰਗੀ ਹੈ ਬੱਕਰੀ ਦੀ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਕੰਨਾਂ ਦੀ ਲੈਂਥ ਲੂੰਥ ਬਹੁਤ ਚੰਗੀ ਹੈ, ਹਾਈਟ ਹੂਟ ਬਹੁਤ ਚੰਗੀ ਹੈ। ਦੁੱਧ ਵਾਲੀ ਬੱਕਰੀ ਆ ਮਿੱਤਰੋ, ਤੇ ਹੁਣ 15-20 ਦਿਨ ਹੋ ਗਏ ਬਣੀ ਨੂੰ ਤੇ ਪੂਰੀ ਟੌਪ ਕੁਆਲਿਟੀ ਦੀ ਹੈ। ਜਿਸ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਬਣਵਾਉਣੀ ਹੈ ਜਾਂ ਬਣੀ ਵੀ ਵੀਡੀਓ ਪਵਾਉਣੀ ਹੈ ਤਾਂ ਫ੍ਰੀ ਵੀਡੀਓ ਪਾਉਣੇ ਹੈ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।